ਇਹ ਹੈਗੀ ਆ ਜੀ lake Erie, America Canada ਦੀ ਸਾਂਝੀ ਲੇਕ ਆ। ਅੱਧੀ ਇਹ canada ਦੇ ਵਿੱਚ ਆ, ਅੱਧੀ ਹੈਗੀ ਆ ਅਮਰੀਕਾ ਦੇ ਵਿੱਚ। ਐਂ ਸਮਝ ਲਓ ਇਸ ਪਾਣੀ ਦੇ ਓਹਲੇ, ਯਾਨੀ ਕਿ ਇਹਦੇ ਪਰਲੇ ਪਾਸੇ canada. ਅਤੇ ਕਈ ਟਾਪੂਆਂ ਤੋਂ canada ਦੇ ਟਾਪੂ, canada ਦਾ ਜਿਹੜਾ ਏਰੀਆ ਉਹ ਦਿਖਦਾ। ਦਿਖਾਵਾਂਗੇ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ, ਆਪਾਂ ਚੱਲਾਂਗੇ ਇੱਕ ਟਾਪੂ ਦੇ ਉੱਤੇ, ਉੱਥੇ ਤੁਹਾਨੂੰ ਦਿਖਾਵਾਂਗੇ ਸਾਰੀ ਗੱਲਬਾਤ। ਦੇਖੋ ਐਂ ਸੋਹਣਾ ਨਜ਼ਾਰਾ, ਸਵੇਰ ਦਾ ਟਾਈਮ ਆ, ਵੱਜੇ ਹੋਏ ਨੇ ਲਗਭਗ ਨੌ। ਮੌਸਮ ਠੀਕ ਆ, ਹਲਕੀ ਜਿਹੀ ਠੰਡ ਆ। ਲੇਕ ਦੇ ਏਰੀਏ 'ਚ ਠੰਡ ਹੁੰਦੀ ਆ, ਹਵਾਵਾਂ ਤੇਜ਼ ਹੁੰਦੀਆਂ ਨੇ, ਠੰਡੀਆਂ ਹਵਾਵਾਂ ਹੁੰਦੀਆਂ ਨੇ। ਅਤੇ ਇਹ ਹਿਸਾਬ ਕਿਤਾਬ ਆ ਜੀ ਲੇਕ ਦਾ। ਆਪਾਂ ਕੋਈ ਬਹੁਤੇ ਪ੍ਰੋਫੈਸ਼ਨਲ ਬਲੌਗਰ ਨਹੀਂ ਹੈਗੇ, ਆਪਾਂ ਤਾਂ ਇੱਕ ਆਪਦੇ ਸ਼ੌਂਕ ਨੂੰ ਬਣਾ ਲਈਦੀਆਂ ਨੇ ਜਿਹੜੀਆਂ ਵੀ ਵੀਡੀਓ ਵਗੈਰਾ ਬਣਾਈ ਦੀਆਂ, ਨਾਲੇ ਤਾਂ ਸਾਂਭੀਆਂ ਜਾਂਦੀਆਂ ਨੇ, ਜਾਣੀ ਕਿ ਇੱਕ ਤੁਹਾਡੀ ਯਾਦਗਾਰ ਇੰਟਰਨੈਟ 'ਤੇ ਹਮੇਸ਼ਾ ਬਣੀ ਰਹੂਗੀ। ਇਸ ਪਰਪਜ਼ ਨੂੰ ਆਪਾਂ ਬਣਾ ਲਈਦੀਆਂ ਨੇ। ਅਤੇ ਜਿਹੜੇ ਕੋਈ ਸੱਜਣ ਮਿੱਤਰ ਦੇਖਦੇ ਨੇ, ਧੰਨਵਾਦ ਉਹਨਾਂ ਦਾ, ਅਤੇ ਜਿਹੜੇ ਸ਼ੇਅਰ ਕਰਦੇ ਨੇ, ਲਾਈਕ ਕਰਦੇ ਨੇ, ਉਹਨਾਂ ਦਾ ਹੋਰ ਵੀ ਧੰਨਵਾਦ। ਸੋ ਕੋਈ ਬਹੁਤਾ ਪ੍ਰੋਫੈਸ਼ਨਲ ਕੰਮ ਨਹੀਂ ਹੈਗਾ। ਜਿਹੜੇ ਅਮਰੀਕਾ ਕਨੇਡਾ ਇਹਨਾਂ ਦੇਸ਼ਾਂ 'ਚ ਰਹਿੰਦੇ ਨੇ, ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ, ਇੰਗਲੈਂਡ ਵਾਲੇ ਵੀ, ਉਹਨਾਂ ਨੂੰ ਪਤਾ ਵੀ ਇੱਥੇ ਬਲੌਗ ਬਣਾ ਕੇ ਉਹਦੀ ਕਮਾਈ ਨਾਲ ਗੁਜ਼ਾਰਾ ਨਹੀਂ ਚੱਲਦਾ। ਇੱਥੇ ਤਾਂ ਹਰ ਬੰਦੇ ਨੂੰ ਕੰਮ ਕਰਨਾ ਪੈਂਦਾ। ਅਤੇ ਇਹ ਤਾਂ ਐਂ ਵੀ ਚਲੋ ਸਮਾਂ ਵਿੱਚ ਦੀ ਕੱਢ ਕੇ ਤੁਰਦੇ ਫਿਰਦੇ ਛੁੱਟੀ ਵਾਲੇ ਦਿਨ ਕਿਤੇ ਜਾ ਆਈਦਾ ਨੇੜੇ ਤੇੜੇ, ਅਤੇ ਉਹ ਵੀਡੀਓ ਤੁਹਾਡੇ ਨਾਲ ਸਾਂਝ ਪਾ ਦਈਦੀ ਆ। ਦੇਖੋ ਐਨ ਸੋਹਣੀ ਹਰੇਵਾਈ ਚਾਰੇ ਪਾਸੇ, ਅਤੇ ਇਹੋ ਜਿਹੇ ਥਾਂ ਬਹੁਤ ਬਣੇ ਹੋਏ ਨੇ। ਵੈਸੇ ਤਾਂ ਹਰ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਥਾਂ ਬਣੇ ਹੋਏ ਨੇ ਲੋਕਾਂ ਦੇ ਘੁੰਮਣ ਵਾਸਤੇ। ਚਲੋ ਇਹ ਲੇਕ 'ਤੇ ਹੋਣ ਕਰਕੇ ਜ਼ਿਆਦਾ ਖਾਸ ਆ। ਇੱਥੇ ਬਹੁਤ ਸਾਰੇ ਟਰੈਵਲਰ ਆਉਂਦੇ ਨੇ, ਟਰੈਵਲ ਕਰਦੇ ਨੇ। ਇੱਥੇ ਇੱਕ ਹੋਟਲ ਵੀ ਬਣਿਆ ਹੋਇਆ ਸੀ, ਹੁਣ ਤਾਂ ਬੰਦ ਪਿਆ, ਦਿਖਾਵਾਂਗੇ ਤੁਹਾਨੂੰ ਆਪਾਂ ਹੁਣ। ਉਹ ਬਹੁਤ ਵਧੀਆ ਹੋਟਲ ਸੀ, ਪਰ ਹੁਣ ਬੰਦ ਪਿਆ, ਖੰਡਰ ਪਈ ਆ ਉਹਦੀ ਇਮਾਰਤ। ਗੋਰੇ ਐਂ ਪਾਣੀ ਦੇ ਕਿਨਾਰੇ ਰੁਕਣਾ ਬਹੁਤ ਪਸੰਦ ਕਰਦੇ ਸੀ। ਆਹ ਦੇਖੋ, ਆਹ ਬਣਿਆ ਹੋਇਆ ਸੀ ਹੋਟਲ ਪਹਿਲਾਂ, ਪਰ ਹੁਣ ਇਹ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਬੰਦ ਆ। ਪਰ ਜਮਾਂ ਐਨ ਇਹਦਾ ਜਿਹੜਾ ਵਿਊ ਸੀਗਾ ਉਹ ਐਨ ਲੇਕ ਦਾ ਵਿਊ ਸੀ, ਮਤਲਬ ਸਵੇਰੇ ਉੱਠਦਿਆਂ ਨੂੰ ਬੰਦੇ ਨੂੰ ਲੇਕ ਦਿਖਦੀ ਸੀ। ਸੋ ਇਹੋ ਜਿਹੇ ਵਿਊ ਮਹਿੰਗੇ ਤਾਂ ਹੁੰਦੇ ਹੀ ਹੁੰਦੇ ਨੇ, ਇਹੋ ਜਿਹੇ ਘਰ ਵੀ ਮਹਿੰਗੇ ਹੁੰਦੇ ਨੇ, ਇਹੋ ਜਿਹੇ ਹੋਟਲ ਵੀ ਮਹਿੰਗੇ ਹੁੰਦੇ ਨੇ।
ਅਤੇ ਇਹੋ ਜਿਹਾ ਜਿਹੜਾ ਕੁਦਰਤੀ ਹਿਸਾਬ ਕਿਤਾਬ ਆ, ਉਹਨੂੰ ਬਹੁਤ ਪਿਆਰ ਕਰਦੇ ਆ ਗੋਰੇ। ਇੱਥੇ ਕਈ ਆਏ ਹੋਏ ਨੇ ਜਿਹੜੇ ਫੋਟੋਆਂ ਖਿੱਚਦੇ ਨੇ, ਫੋਟੋਆਂ ਵੀ ਦੂਜੇ ਪ੍ਰੋਫੈਸ਼ਨਲ ਕੈਮਰੇ ਨਾਲ ਕਾਫੀ ਕਾਫੀ ਟਾਈਮ ਬੈਠ ਕੇ ਕਿਸੇ ਪੰਛੀ ਦੀ ਫੋਟੋ, ਅਤੇ ਜਿਵੇਂ ਕਿ ਐਨ ਕੁਦਰਤੀ ਮਾਹੌਲ ਨੂੰ ਬਹੁਤ ਇੰਜੋਏ ਕਰਦੇ ਨੇ। ਅਸੀਂ ਹੈਗੇ ਤਾਂ ਓਹਾਇਓ ਦੇ ਵਿੱਚ ਹੀ ਹਾਂ, ਪਰ ਇਹ ਜਿੱਥੇ ਅਸੀਂ ਰੁਕੇ ਸੀ, ਇਹ ਸ਼ਹਿਰ ਦਾ ਨਾਂ ਹੈਗਾ ਹਾਰਨ। ਸੋ ਐਂ ਬਣਾਇਆ ਹੋਇਆ ਸੋਹਣਾ ਮਾਹੌਲ ਦੇਖੋ ਐਨ। ਬਹੁਤ ਇੱਥੇ ਆਉਂਦੇ ਨੇ ਲੋਕੀ ਸੈਰ ਕਰਨ। ਅਸੀਂ ਥੋੜ੍ਹਾ ਜਿਹਾ ਲੇਟ ਆਏ ਹਾਂ, ਲੋਕੀ ਸਾਝਰੇ ਸਵੇਰੇ ਆ ਜਾਂਦੇ ਨੇ। ਗੋਰੇ ਵੀ ਬਹੁਤ ਸਾਝਰੇ ਸਾਝਰੇ ਤੁਰਨਾ ਫਿਰਨਾ ਪਸੰਦ ਕਰਦੇ ਆ। ਸਾਰੇ ਤਰ੍ਹਾਂ ਦੇ ਹੀ ਨੇ, ਕੋਈ ਲੇਟ ਵੀ ਉੱਠਦਾ, ਪਰ ਜ਼ਿਆਦਾਤਰ ਸਵੇਰੇ ਆ ਕੇ ਮੁੜ ਜਾਂਦੇ ਆ। ਆਹ ਚੈਰੀ ਦਾ ਬੂਟਾ, ਵੈਸੇ ਜੰਗਲੀ ਚੈਰੀ, ਇਹਨੂੰ ਖਾ ਨਹੀਂ ਸਕਦੇ, ਪਰ ਲੱਗੀ ਬਹੁਤ ਵਧੀਆ ਹੋਈ ਆ। ਇਹੋ ਜਿਹਾ ਮਾਹੌਲ ਆ ਭਾਈ ਅਮਰੀਕਾ ਦਾ। ਸੋ ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।